ਨਹੀਂ ਕਿਹੜਾ ਪਿੰਡ ਹੈ ਕੀ ਕਿ ਨਾਮ ਕੋਈ ਨਹੀਂ ਹੈ ਇਹ ਮੁੰਬਈ ਪਿੰਡ ਹੈ ਥਾਣੇ ਸੰਵਾਲੇ ਦੇ ਵਿੱਚ ਪੈਂਦਾ ਅੱਜ ਸਵੇਰੇ ਜਿਹੜਾ ਸੱਤ ਸੱਤ ਵਜੇ ਸਾਡੇ ਧਿਆਨ ਦੇ ਵਿੱਚ ਸਤਕਾਰ ਕਮੇਟੀ ਵਾਲੇ ਜਿਹੜੇ ਵੀਰ ਨੇ ਸਾਡੇ ਇਹਨਾਂ ਲਿਆਂਦਾ ਸੀ ਉਹ ਮਕ ਇਹਦੇ ਮਾਮਲੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਕਿ ਵੀ ਜੀਐਡੀਐਸ ਜੋ ਜ਼ਾਹਤ ਮੌਕੇ ਤੇ ਪਹੁੰਚ ਗਏ ਆ ਮੌਕੇ ਤੇ ਪਹੁੰਚ ਗਿਆ ਇਟ ਟੈਲਸ ਅਨਦਰ ਵਿਅਕਤੀ ਸੀ ਜਿਹਦਾ ਅਮਰਪ੍ਰੀਤ ਨਤਰਮ ਸਾਲ ਪਲਸੀ ਸੀ ਉਸ ਨਾਇਦੇ ਗੁਟਕਾ ਸਾਹ ਦੇ ਅੰਕ ਸੀ ਉਹ ਉਹਨਾਂ ਦੀ ਨਰਾਦਰੀ ਕਰਕੇ ਪਾੜਗਾ ਆਪਣੀ ਛਾਦੇ ਉੱਤੇ ਸਿੱਟ ਦਿੱਤੇ ਸੀ ਉਸ ਛਾਤੋਂ ਸਿੱਟਣ ਤੋਂ ਬਾਅਦ ਪਿੰਡ ਵਿੱਚ ਪਤਾ ਲੱਗਿਆ ਫਿਰ ਉਹਨਾਂ ਨੇ ਪਰ ਉਹਦੇ ਨਾਲ ਉਹਦੀ ਭਝਾਈ ਸੀ ਤੇ ਨਾਲ ਉਹਦਾ ਅਮਰਜੀਤ ਕੌਰ ਤੇ ਉਹਦਾ ਪਤੀ ਜਿਆਸੀ ਸਰਵਿਸ ਸਿੰਘ ਇਹਨਾਂ ਨੇ ਇਕੱਠਿਆਂ ਨੇ ਮਿਲ ਕੇ ਅਗਨੀ ਭੇਟ ਕਰਕੇ ਉਹ ਨੀਲੋਂ ਨਹਿਰ ਦੇ ਵਿੱਚ ਜਲ ਪ੍ਰਵਾਹ ਕਰ ਦਿੱਤੇ ਸੀ ਇਸ ਦੇ ਰਿਗਾਰਡਿੰਗ ਆ ਜਿਸੀਂ ਤਿੰਨਾਂ ਬੰਦਿਆਂ ਦੇ ਖਿਲਾਫ ਬਜ਼ੁਰਗ ਜੀ ਨੇ ਟੈਲਸ ਨੇ ਬਿਆਦਵੀ ਕੀਤੀ ਆ ਤੇ ਜੀਨਨ ਨਾਲ ਉਹਦਾ ਅਗਨੀਪੇਟ ਕਰਦੀ ਸਾਥ ਦਿੱਤਾ। ਤੇਨਾਂ ਦੇ ਖਿਲਾਫ ਮੁਕਦਮਾ ਦਰਜ ਕੀਤਾ ਹੈ 295ਏ ਤੇ 201 ਦਾ। ਤੇ ਤਿੰਨਾਂ ਬੰਦਿਆਂ ਨੂੰ ਇਹ ਜਿਹੜਾ ਕਰਾਉਂਡ ਆ ਵੀ ਕਰ ਲਿਆ। ਸਰ ਮੁਰਲੀ ਜਾਨ ਤੋਂ ਪਤਾ ਲੱਗਾ ਕੀ ਕਾਰਨ ਕੀ ਹੈ? ਕਾਰਨ ਹਰੀ ਦਾ ਅਰੈਸਟ ਕੀਤਾ ਹੈ ਤਫतीश ਦਾ ਪਾਰਟ ਹੈ। ਇਹਦਾ ਰਿਮਾਂਡ ਲਮਾਗੇ ਉਹ ਤੋਂ ਬਾਅਦ ਕਾਰਨ ਬਿਲਕੁਲ ਕਲੀਅਰ ਹੋ ਜੂਗਾ। ਇਸ ਤੋਂ ਬਿਨਾ ਮੈਂ ਤੁਹਾਡੇ ਜਰੀਏ ਆਪਣੇ ਸਾਰੇ ਇਲਾਕੇ ਦੇ ਵਿੱਚ ਜਾਂ ਸਾਰੇ ਪੰਜਾਬਸੀਆਂ ਨੂੰ ਇਹ ਅਪੀਲ ਕਰਦਾ ਵੀ ਜਿਹੜੀਆਂ ਕਮੇਟੀਆਂ ਉਸ ਚੇਤ ਰਹਿ ਕੇ ਗੁਰੂ ਘਰ ਦੀ ਡਿਊਟੀ ਕਰਨ ਗੁਰੂ ਘਰ ਦੀ ਰਾਖੀ ਕਰਨ ਜੇਕਰ ਇਹ ਮਾਮਲੇ ਵਿੱਚ ਕਿਸੇ ਕਮੇਟੀ ਦੀ ਲਾਪਰਵਾਹੀ ਆਊਗੀ ਤਾਂ ਕਮੇਟੀ ਦੇ ਖਿਲਾਫ ਵੀੜਾ ਸਖਤ ਐਕਸ਼ਨ ਲਿਆ ਜਾਵੇ